ਡਾਕਟਰ ਸਾਹਿਬ ਨੇ ਆ ਜਿਹੜੀ ਤੁਹਾਨੂੰ ਆਪਾਂ ਪਹਿਲਾ ਪਾਰਟ ਦਿਖਾਇਆ ਸੀ ਨਾ, ਉਹ ਸੀ ਘਰ ਵਾਲੇ ਫਾਰਮ ਦਾ। ਹੁਣ ਇਹਨਾਂ ਨੇ ਆ ਵੱਡਾ ਫਾਰਮ ਜਿਹੜਾ ਇੱਧਰ ਸ਼ਿਫਟ ਕਰਨਾ ਆ, ਦੇਖ ਰਹੇ ਹੋ ਤੁਸੀਂ। ਇੱਧਰ ਪਸ਼ੂ ਬੰਨਣ ਵਾਲਾ ਵੀ ਸਿਸਟਮ ਹੈ ਤੇ ਨਾਲ ਹੀ ਇਹਨਾਂ ਨੇ ਜਿਹੜਾ ਪਾਣੀ ਪਿਆਉਣ ਵਾਲਾ ਬਣਾਇਆ। ਇੱਥੇ ਇੰਨੇ ਜਗ੍ਹਾ 'ਚ ਇਹਨਾਂ ਨੇ ਕਰਨੀਆਂ ਨੇ ਮੱਝਾਂ ਸ਼ਿਫਟ। ਜਿੰਨੇ ਕੁ ਪਸ਼ੂ ਬੰਨ੍ਹ ਕੇ ਰੱਖਣੇ ਆ, ਉਹ ਇੱਧਰ ਸ਼ਿਫਟ ਹੋ ਜਾਣਗੇ। ਤੇ ਇੱਕ ਇਹਨਾਂ ਨੇ ਇੱਧਰ ਜਿਹੜਾ ਖਾਲੀ ਜਗ੍ਹਾ ਪਿੱਛੇ ਛੱਡੀ, ਤੁਹਾਨੂੰ ਘੁਮਾ ਕੇ ਕੈਮਰਾ ਦਿਖਾਉਣਾ ਮੈਂ ਇੱਧਰ ਦੀ। ਆਹ ਜਿੰਨੀ ਜਗ੍ਹਾ ਪਿੱਛੇ ਇੱਧਰ ਗਾਵਾਂ ਦਾ ਬਣਾਉਣਾ ਸ਼ੈੱਡ, ਇੱਥੇ ਜਿੱਥੇ ਰੇਤਾ ਜਿਹਾ ਦਿਖਦਾ, ਕੰਮ ਚੱਲ ਰਿਹਾ। ਤੇ ਆ ਇਹਨਾਂ ਨੇ ਇੱਥੇ ਪਸ਼ੂ ਸ਼ਿਫਟ ਕਰ ਦੇਣੇ। ਜਿਹੜੀ ਤੁਸੀਂ ਪਹਿਲਾਂ ਵੀਡੀਓ ਦੇਖੀ ਜਰਸੀ ਗਾਵਾਂ ਵਾਲੀ, ਉਹ ਸਾਰੀਆਂ ਇੱਥੇ ਸ਼ਿਫਟ ਹੋਣੀਆਂ ਨੇ। ਤੇ ਆ ਇਹਨਾਂ ਨੇ ਬਣਾਈ ਹੈ ਜਗ੍ਹਾ। ਡਾਕਟਰ ਸਾਹਿਬ ਆਇਓ ਜੀ ਇੱਧਰ। ਆਹ ਪਾਣੀ ਪਿਆਉਣ ਵਾਲਾ ਸਿਸਟਮ ਬਣਾਤਾ, ਆਹ ਵਧੀਆ ਨਾ, ਚੌਵੀ ਘੰਟੇ ਪਾਣੀ ਅਵੇਲੇਬਲ।
ਹਾਂਜੀ ਹਾਂਜੀ ਮੈਂ ਕਿਹਾ
ਮੈਂ ਮੈਂ ਦਿੰਦਾ ਤੁਹਾਨੂੰ। ਤੇ ਇਹ ਡਾਕਟਰ ਸਾਹਿਬ ਆਪਣੇ ਨਾਲ ਨੇ ਜੀ, ਇਹ ਦੱਸਣਗੇ ਆਪਣੀ ਇਹਦੇ ਬਾਰੇ ਡਿਟੇਲ ਥੋੜੀ ਸੀ। ਹਾਂਜੀ ਡਾਕਟਰ ਸਾਹਿਬ।
ਹਾਂਜੀ।
ਮੈਂ ਕਿਹਾ ਇਹ ਪਾਣੀ ਵਾਲਾ ਬਣਾਤਾ ਸਿਸਟਮ।
ਹਾਂਜੀ, ਆਟੋਮੈਟਿਕ ਪਾਣੀ ਵਾਲਾ ਬਣਾਤਾ ਜੀ।
ਠੀਕ ਆ, ਤੇ ਇਹਦਾ ਆਪਾਂ ਕਿੱਥੇ ਕੱਢਿਆ ਲੈਵਲ, ਕਿਵੇਂ ਕੱਢਿਆ?
ਇਹਦਾ ਉਹ ਡਰਮ ਤੇ ਆ ਲੈਵਲ ਜੀ, ਉਥੇ ਫਲੈਸ਼ ਵਾਲ ਲੱਗਾ ਹੋਇਆ ਆ, ਆਟੋਮੈਟਿਕ ਹੀ ਪਾਣੀ ਜਿੰਨਾ ਪੀਣਗੇ ਆਟੋਮੈਟਿਕ ਤੁਰਿਆ ਆਉਣਾ ਆਪਣੇ ਆਪ ਹੀ।
ਅੱਛਾ, ਉਧਰੋਂ ਇੱਧਰ ਤੁਰਿਆ ਆਉਣਾ।
ਹਾਂਜੀ, ਆਪਣੇ ਆਪ ਹੀ ਆ ਜਾਣਾ।
ਤੇ ਉਹ ਡਰਮ ਆਪਾਂ ਉੱਪਰੋਂ ਟੈਂਕੀ ਤੋਂ ਭਰਦਾ?
ਹਾਂਜੀ, ਉਹ ਟੈਂਕੀ ਤੋਂ ਡਾਇਰੈਕਟ ਦਿੱਤਾ ਜੀ ਉਹਨੂੰ।
ਅੱਛਾ, ਉੱਪਰ ਟੈਂਕੀ ਲਾਈ ਹੈ।
ਹਾਂਜੀ।
ਆਹ ਡਰਮ ਹੈ ਜੀ, ਇੱਥੇ ਇਹਨੂੰ ਸੈੱਟ ਕਰਕੇ ਇਹਦਾ ਕੱਢਤਾ ਉਧਰ ਲੈਵਲ ਹਨਾ।
ਹਾਂਜੀ।
ਅੱਛਾ, ਇਹਦੇ ਚ ਉਹ ਲੱਗਿਆ।
ਹਾਂਜੀ, ਉਹਦੇ ਨਾਲ ਹੀ ਆ ਸਾਰਾ ਸਿਸਟਮ ਇਹਦਾ।
ਜਿੰਨਾ ਪਾਣੀ ਉਧਰ ਜਾਊਗਾ ਉਹ ਇੱਧਰ ਆਪਣੇ ਆਪ ਆ ਜਾਣਾ।
ਹਾਂਜੀ, ਉਹ ਆਟੋਮੈਟਿਕ ਹੀ ਅੰਦਰੋਂ ਉੱਤੋਂ ਆਈ ਜਾਂਦਾ ਟੈਂਕੀ ਤੋਂ।
ਠੀਕ ਆ ਠੀਕ ਆ, ਟੈਂਕੀ ਚੋਂ ਆਈ ਜਾਂਦਾ।
ਹਾਂਜੀ।
ਤੇ ਇਹ ਕਿੰਨੇ ਪਸ਼ੂਆਂ ਦਾ ਸੈਟਅਪ ਹੋ ਗਿਆ ਆਪਣਾ ਵੀਰੇ?
ਇਹ ਆਪਣੇ ਵੱਡੇ ਬਾਈਆਂ ਪਸ਼ੂਆਂ ਦਾ ਹੋ ਗਿਆ ਜੀ।
ਬਾਈ ਪਸ਼ੂ ਵੱਡਿਆਂ ਦੀ ਇਹ ਜਗ੍ਹਾ ਬਣ ਗਈ ਹੈ।
ਹਾਂਜੀ।
ਤੇ ਆਪਾਂ ਆਹ ਸਪੇਸ ਕਿੰਨੀ ਦਿੱਤੀ ਜਿੱਥੇ ਆਪਾਂ ਖੜੇ ਆ ਜਿਹੜੀ?
ਇਹ ਪੰਜ ਫੁੱਟ ਆ ਜੀ ਆਪਣੇ ਪ੍ਰੋਪਰ।
ਪ੍ਰੋਪਰ ਪੰਜ ਫੁੱਟ ਪੂਰੀ?
ਹਾਂ, ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੇ ਚ ਆਪਾਂ ਮੈਟ ਵਗੈਰਾ ਵੀ ਲਾਉਣ ਬਾਰੇ ਸੋਚਿਆ ਕਿ ਨਹੀਂ?
ਹਾਂਜੀ, ਇਹਦੇ 'ਚ ਮੈਟ ਹੀ ਲੱਗਣਗੇ ਜੀ ਪ੍ਰੋਪਰ ਸਾਰੇ।
ਤੇ ਇਹ ਡਾਕਟਰ ਸਾਹਿਬ ਜੇ ਆਪਾਂ ਇਹਨੂੰ ਨਾਲ ਹੀ ਲਾ ਦਿੰਦੇ ਕਿ ਨਹੀਂ ਸੈੱਟ ਆਉਂਦਾ ਸੀ?
ਫਿਰ ਲੰਘਣਾ ਜੀ, ਦੋ ਮੱਝਾਂ ਦਾ ਰਾਸ਼ਨ ਰੂਸ਼ਨ ਪਾਉਣਾ ਸੌਖਾ ਹੋ ਜਾਂਦਾ, ਇਸ ਲਈ ਥੋੜਾ ਜਿਹਾ ਪਿੱਛੇ ਰੱਖਿਆ।
ਅੱਛਾ, ਵੀ ਇੱਥੋਂ ਵੀ ਇਹ ਬੰਦਾ ਲੰਘ ਜਾਇਆ ਕਰਕੇ।
ਹਾਂਜੀ, ਬੰਦਾ ਲੰਘ ਜੇ, ਸੈਂਟਰ ਤੇ ਬੰਦਾ ਖਲੋ ਕੇ ਸੇਫ ਹੋ ਜਾਂਦਾ।
ਹਾਂ, ਵੀ ਸੈਂਟਰ ਦੇ ਵਿੱਚ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਆਹ ਖੁਰਲੀ ਬਣਾਤੀ ਜੀ ਵਧੀਆ ਟੌਪ ਦੀ। ਤੇ ਉਧਰ ਵੱਛੀਆਂ ਦਿਖਾਉਣੇ ਤੁਹਾਨੂੰ, ਪਾਣੀ ਪੀਂਦੀਆਂ ਜਦੋਂ ਆਪਾਂ ਆਏ ਹਨਾ।
ਹਾਂਜੀ।
ਇਹ ਬਾਈ ਪਸ਼ੂਆਂ ਦਾ ਬਣ ਗਿਆ ਜੀ।
ਹਾਂਜੀ, ਇਹ ਬਾਈ ਪਸ਼ੂ ਵੱਡਿਆਂ ਦਾ ਬਣ ਗਿਆ।
ਵੀ ਵੱਡੇ ਜਿਹੜੇ ਆਪਣੇ ਘਰੇ ਨੇ ਸਾਰੇ ਸ਼ਿਫਟ ਹੋ ਜਾਣਗੇ ਇੱਥੇ।
ਸਾਰੇ ਆ ਜਾਣਗੇ ਜੀ, ਹੋਰ ਵੀ ਲਵਾਂਗੇ ਅੱਗੇ।
ਅੱਛਾ, ਮੁੱਲ ਵੀ ਲੈਣੀਆਂ ਮੱਝਾਂ ਆਪਾਂ।
ਹਾਂਜੀ ਹਾਂਜੀ, ਮੱਝਾਂ ਮੱਝਾਂ ਲਵਾਂਗੇ, ਗਾਈਆਂ ਆਪਣੇ ਘਰੋਂ ਹੀ ਤਿਆਰ ਕਰ ਲਾਂਗੇ।
ਗਾਵਾਂ ਤਾਂ ਆਪਣੇ ਕੋਲ ਬਰੀਡ ਵਧੀਆ ਹੈ।
ਹਾਂਜੀ ਹਾਂਜੀ।
ਮੱਝਾਂ ਵੀ ਨੀਲੀ ਤਾਂ ਤੁਹਾਡੇ ਕੋਲ ਹੈਗੀ, ਤੁਸੀਂ ਮੁਰ੍ਹਾ ਹੀ ਲੈਣੀ ਆ।
ਹਾਂ, ਮੋਹਰਾ ਲਵਾਂਗੇ ਜੀ।
ਤੇ ਆਹ ਵੱਛੀ ਕਿਹੜੇ ਸੀਮਨ ਦੀ ਹੈ?
ਇਹ ਹੈਮਰ ਦੀ ਆ ਜੀ।
ਸਟਾਰਟਿੰਗ ਵਾਲੀ ਹੈਮਰ ਦੀ ਹੈ।
ਹਾਂਜੀ।
ਇਹ ਪਾਣੀ ਪੀ ਰਹੀ ਸੀ ਜਦੋਂ ਅਸੀਂ ਆਏ ਆ।
ਹਾਂਜੀ ਹਾਂਜੀ।
ਹੁਣ ਦੇਖੋ ਬੰਦਾ ਇੱਥੇ ਹੈ ਨਹੀਂ ਸੀ ਕੋਈ, ਲੌਕ ਲੱਗਿਆ ਸੀ ਤੇ ਇਹਨੂੰ ਪਾਣੀ ਦੀ ਜ਼ਰੂਰਤ ਸੀ ਤੇ ਇਹਦੇ ਅੱਗੇ ਆ ਲੱਗਿਆ ਵਾਲ ਤੇ ਇਹਨੇ ਪਾਣੀ ਇਹਦੇ ਚ ਆਪਣੇ ਆਪ ਪੀ ਲਿਆ। ਇਹਦੇ ਵਿੱਚ ਆਹ ਲੱਗਿਆ ਨਾ ਸਿਸਟਮ।
ਹਾਂਜੀ।
ਤੇ ਆਹ ਦੂਜੀ
ਹਾਂਜੀ।
ਇਹ ਦੂਜੀ ਰਮਾਂਡਾ ਸੀਮਨ ਦੀ ਹੈ ਜੀ।
ਆਹ ਰਮਾਡਾ ਦੀ ਹੈ? ਅੱਛਾ, ਇਹ ਰਮਾਡਾ ਸੀਮਨ ਦੀ। ਇਹ ਨਾ ਥੋੜਾ ਜਿਵੇਂ ਜਗ੍ਹਾ ਬਣਾਉਂਦੇ ਸੀਗੇ, ਉਹਦੇ ਕਰਕੇ ਥੋੜੀਆਂ ਵੀਕ ਹੋ ਗਈਆਂ ਵਹਿੜਾਂ, ਕਿਉਂਕਿ ਜਦੋਂ ਆ ਮਿਸਤਰੀ ਲੱਗਦਾ ਤਾਂ ਅਜੇ ਵੀ ਲੱਗਿਆ ਹੀ ਹੋਇਆ।
ਹਾਂਜੀ।
ਆਹ ਦੇਖੋ ਸਮਾਨ ਪਿਆ, ਰੇਤਾ ਰੂਤਾ ਉਵੇਂ ਪਿਆ। ਤੇ ਇਹ ਡਾਕਟਰ ਸਾਹਿਬ ਬਾਈ ਪਸ਼ੂ ਐ ਖੁੱਲੇ ਡੁੱਲੇ ਆ ਜਾਣਗੇ ਇੱਥੇ?
ਹਾਂਜੀ, ਵੱਡੇ ਬਾਈ ਪਸ਼ੂ ਆ ਜਾਣਗੇ ਜੀ, ਛੋਟਿਆਂ ਦਾ ਉੱਧਰ ਬਣਾਵਾਂਗੇ ਨਾਲ ਨਾਲ।
ਅੱਛਾ, ਤੇ ਜਿਹੜਾ ਵਹਿੜਾਂ ਦਾ ਬਣਾਉਣਾ ਕਿਊਬਿਕਲ ਲਾ ਕੇ ਉਹ?
ਹਾਂਜੀ। ਉਹ ਹੁਣ ਆਪਾਂ ਇੱਕ, ਇੱਕ ਤੋਂ ਦੋ ਸਾਲ ਦੇ ਵਿੱਚ ਇਹਨਾਂ ਨੂੰ ਤਿਆਰ ਕਰਕੇ ਅੱਗੇ ਵੱਛੀਆਂ ਹੋਰ ਤੇ ਨਾਲ ਵੱਛੀਆਂ ਲੈਣ ਦਾ ਇਰਾਦਾ ਜੀ ਆਪਣਾ, ਤੇ ਲੈ ਕੇ ਦਸ ਕੁ ਵੱਛੀਆਂ ਦਾ ਪ੍ਰੋਪਰ ਕਰਕੇ ਤਿਆਰ ਪੂਰਾ ਕਿਊਬੀਕਲ ਸਕ੍ਰੈਪਰ ਵਗੈਰਾ, ਮਤਲਬ ਆਉਂਦੇ ਦੋ ਕੁ ਸਾਲਾਂ ਦੇ ਵਿੱਚ ਆਪਾਂ ਉਹਦੀ ਤਿਆਰੀ ਵੀ ਕਰਾਂਗੇ ਜੀ।
ਅੱਛਾ ਅੱਛਾ, ਮਤਲਬ ਦੋ ਕੁ ਸਾਲਾਂ 'ਚ ਆਪਾਂ ਫਾਰਮ ਲੈਵਲ ਤੇ ਗਾਵਾਂ 'ਚ।
ਹਾਂਜੀ, ਪਹਿਲਾਂ ਵੀਹ ਤੋਂ ਬਾਈ ਮੱਝਾਂ ਕਰਕੇ ਫਿਰ ਉੱਧਰ ਨੂੰ ਆਵਾਂਗੇ ਜੀ।
ਅੱਛਾ, ਪਹਿਲਾਂ ਮੱਝਾਂ ਕਰਨੀਆਂ ਨੇ।
ਹਾਂ, ਵੀਹ ਤੋਂ ਬਾਈ ਮੱਝਾਂ ਕਰਕੇ ਪ੍ਰੋਪਰ ਉੱਧਰ ਦੀ ਤਿਆਰੀ ਕਰਕੇ।
ਤੁਸੀਂ ਅ, ਮੱਝਾਂ ਵਾਲੇ ਬੰਨੇ ਕਿਉਂ ਸ਼ਿਫਟ ਹੋ ਰਹੇ ਹੋ, ਜਿਵੇਂ ਗਾਵਾਂ ਵੀ ਤੁਹਾਡੇ ਕੋਲ ਹੈਗੀਆਂ ਨੇ, ਕਾਰਨ ਇਹਦਾ?
ਉਹ ਇਹ ਆਪਣਾ ਮਤਲਬ ਪਿਤਾ ਪੁਰਖੀ ਜਾਣੀ ਕਿ ਧੰਦਾ ਵਾ, ਨਾਲੇ ਆਪਣੀਆਂ ਆਪਣੇ ਵਿਰਸੇ 'ਚ ਆਪਾਂ ਨੂੰ ਇਹੋ ਹੀ ਮਿਲੀਆਂ ਆ।
ਠੀਕ ਹੈ।
ਗਾਵਾਂ ਤੇ ਬਾਹਰ ਦੀਆਂ ਵਾ, ਚਲੋ ਆਪਾਂ ਉਹਨਾਂ ਤੇ ਵੀ ਕੰਮ ਕਰਦੇ ਆ, ਕਰਾਂਗੇ ਵੀ।
ਹੂੰ।
ਬਾਕੀ ਇਹ ਆਪਣੇ ਮਤਲਬ ਘਰ ਤੋਂ ਹੀ ਮਤਲਬ ਵਿਰਸੇ 'ਚ ਹੀ ਤੁਰੀਆਂ ਆਉਂਦੀਆਂ ਵਾ, ਦਾਦਿਆਂ ਬਾਬਿਆਂ ਤੋਂ।
ਤੁਹਾਡਾ ਦੁੱਧ ਤਾਂ ਪ੍ਰਾਈਵੇਟ ਜਾਂਦਾ ਹੋਣਾ?
ਦੁੱਧ ਆਪਣਾ ਪ੍ਰਾਈਵੇਟ ਹੀ ਜਾਂਦਾ ਜੀ।
ਅੱਛਾ, ਕੀ ਰੇਟ ਲੱਗ ਜਾਂਦਾ ਅੰਦਾਜ਼ਾ?
ਆਪਣਾ ਦਸ ਰੁਪਈਏ ਪੁਆਇੰਟ ਆ ਜੀ, ਜਿੰਨੀ ਫੈਂਟ ਆ ਜੇ ਸਿੱਧਾ ਹੀ ਆ, ਜੇ ਪੰਜ ਫੈਂਟ ਆ ਜੀ ਪੰਜਾਹ ਰੁਪਈਏ ਜੀ।
ਅੱਛਾ, ਤੁਸੀਂ ਦਸ ਰੁਪਏ ਫੈਂਟ ਦਾ ਉੱਕਾ ਪੁੱਕਾ ਹੀ ਕੀਤਾ।
ਹਾਂਜੀ। ਹਾਂਜੀ, ਰਲਿਆ ਦੁੱਧ ਜਾਂਦਾ ਜੀ, ਗੋਕਾ ਮਾਝਾ ਇੱਕੋ ਹੀ ਥਾਂ, ਤੇ ਜਿੰਨੀ ਫੈਂਟ ਆ ਜੇ, ਜੇ ਛੇ ਆ ਗਈ ਜੀ ਸੱਠ ਰੁਪਈਏ ਲੱਗੂਗਾ, ਸੱਤ ਆ ਗਈ ਜੀ ਸੱਤਰ ਲੱਗੂਗਾ, ਕੋਈ ਹੈ ਨਹੀਂ, ਆਪਣਾ ਸਿੱਧਾ ਹਿਸਾਬ ਹੈ।
ਠੀਕ ਹੈ ਠੀਕ ਹੈ, ਜਿੰਨੀ ਫੈਂਟ ਆਏਗੀ ਓਨਾ ਹੀ ਲੱਗਣਾ, ਦਸ ਰੁਪਏ ਉੱਕਾ ਪੁੱਕਾ।
ਹਾਂਜੀ ਹਾਂਜੀ, ਫੈਂਟ ਦੇ ਫੈਂਟ 'ਤੇ ਡਿਪੈਂਡ ਹੈ ਜੀ, ਜਿੰਨੀ ਆ ਜਾਵੇ।
ਠੀਕ ਹੈ ਠੀਕ ਹੈ, ਵਧੀਆ ਜੀ।
ਹਾਂਜੀ।
ਇੱਧਰ ਨਾਲ ਇਹਨਾਂ ਕੋਲ ਕੱਟੇ ਵੀ ਹੈਗੇ ਨੇ ਦੋ ਤਿੰਨ।
ਹਾਂਜੀ।
ਤੇ ਆਹ ਵੇਖੋ ਜੀ, ਜਗ੍ਹਾ ਡਾਕਟਰ ਸਾਹਿਬ ਬਹੁਤ ਖੁੱਲੀ ਬਣ ਗਈ, ਬਹੁਤ ਸੋਹਣਾ ਫਾਰਮ ਬਣਿਆ।
ਹਾਂਜੀ, ਬਹੁਤ ਵਧੀਆ ਬਣ ਗਈ।
ਉੱਪਰ ਬਾਈ ਨੇ ਲੈਂਟਰ ਪਾਤਾ ਤੇ ਪੂਰਾ ਟੌਪ ਦਾ ਕੰਮ ਹੁਣ ਇੱਥੇ ਚੱਲੂਗਾ ਬਰੀਡ ਦੇ ਉੱਪਰ, ਐਚ ਐਫ ਵਿੱਚ ਵੀ, ਜਰਸੀ 'ਚ ਵੀ। ਨੀਲੀ ਤਾਂ ਇਹਨਾਂ ਕੋਲ ਹੈਗੀਆਂ ਹੀ ਆ ਦੋ ਵਧੀਆ ਮੱਝਾਂ, ਇੱਕ ਅਲਬਖਸ਼ ਦੀ ਆ ਤੇ ਇੱਕ ਹੈਗੀ ਆ ਲਾਹੌਰੀ ਦੀ।
ਹਾਂਜੀ। ਲਾਹੌਰੀ ਸੀਮਨ ਦੀ, ਹਾਂਜੀ।
ਦੋਵੇਂ ਚੰਗੇ ਦੁੱਧ ਤੇ ਚੱਲੀਆਂ, ਚੌਦਾਂ ਚੌਦਾਂ ਲੀਟਰ ਵਾਲੀਆਂ ਹੈਗੀਆਂ, ਤੇਰਾਂ ਚੌਦਾਂ ਵਾਲੀਆਂ।
ਹਾਂਜੀ।
ਤੇ ਉਹਨਾਂ ਤੋਂ ਇਹਨਾਂ ਕੱਟੀਆਂ ਲੈਣੀਆਂ ਤੇ ਮੁਰ੍ਹਾ ਮੱਝਾਂ ਇਹਨਾਂ ਨੇ ਖਰੀਦਣੀਆਂ ਨੇ।
ਹਾਂਜੀ।
ਤੇ ਫਾਰਮ ਬਣਾ ਲਿਆ ਵਧੀਆ।
ਹਾਂਜੀ, Thank you ਜੀ।
ਧੰਨਵਾਦ ਡਾਕਟਰ ਸਾਹਿਬ।